ਜੀ, ਹਾਂਜੀ ਵੀਰ ਜੀ, ਕੀ ਗੱਲ ਹੋ ਗਈ ਵੀਰੇ?
ਵੀਡੀਓ ਨਾ ਬਣਾਈ।
ਨਹੀਂ, ਆ ਬੱਚਾ ਦਿਮਾਗੀ ਨਹੀਂ ਸਹੀ ਹੈਗਾ ਤੇ ਪਰਿਵਾਰ ਵਧੀਆ ਪਰਿਵਾਰ ਚੋਂ ਇਹ ਬੱਚਾ ਜੇ।
ਹੁਣ ਬੰਦਾ ਬਿਮਾਰ ਹੈ, ਮੇਰਾ ਕੰਮ ਵਾਲਾ ਕੋਈ ਨਹੀਂ, ਕਿ ਬੱਚੇ ਕੱਲੀ ਨਹੀਂ ਮੈਂ ਹੈਗੀ ਤੇ 10 5 7 ਰਹਿੰਦੇ।
ਤੁਸੀਂ ਇਦਾਂ ਕਰੋ, ਮੈਂ ਬੰਦਾ ਤੁਹਾਨੂੰ ਦੇ ਦੇਣਾ, ਪਰ ਮੇਰੀ ਇੱਕ ਸ਼ਰਤ ਜੇ, ਮੰਨੋਗੇ?
ਪੈਰ ਫੜਨੇ।
ਤੁਸੀਂ ਕਹਿਤਾ, ਮੇਰੀ ਗੱਲ ਸੁਣ, ਤੁਸੀਂ ਕਹਿਤਾ, ਮੇਰੀ ਗੱਲ ਸੁਣ, ਤੂੰ ਕਹਿਤਾ ਮੇਰੀ ਭੈਣ ਕਿ ਅਸੀਂ ਤੰਗ ਨਹੀਂ ਕਰਦੇ ਨੂੰ, ਮੈਂ ਵੀ ਤੇਰਾ ਬੱਚਾ ਖਿਲਾਇਆ ਜਾਣਾ, ਮੈਂ ਵੀ ਕਿਹੜਾ ਤੰਗ ਕਰਨਾ ਉਹਨੂੰ। ਆ ਮੇਰੀ ਭੈਣੇ, ਮੈਂ ਇੱਧਰ ਕੈਮਰਾ ਕਰ ਇਹਦੇ ਲਈ ਕਿ ਤੈਨੂੰ ਕੌਣ ਆਂਦਾ ਵੀ ਹੋਰ ਕਿਤੇ ਛੱਡਣਾ? ਦੱਸ ਕਿੱਥੇ ਛੱਡਣਾ ਵਾ? ਸਗੋਂ ਭੈਣੇ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ ਵਾਂ।
ਫੈਮਿਲੀ ਆ ਗਈ ਸਾਡੇ ਘਰ ਲੈ ਗਿਆ ਜੀ।
ਕਿਉਂ ਤੇਰੇ ਕੋਲ ਕੀ ਪਾਵਰ ਆ ਕਿ ਤੂੰ ਆਪਣੇ ਕੋਲ ਬੰਦਾ ਰੱਖ ਦੇ ਕੋਈ?
ਨਹੀਂ ਨਹੀਂ, ਜਦੋਂ ਫੈਮਿਲੀ ਤੂੰ ਲਿਆਏਗਾ ਸਾਡੇ ਕੋਲ ਲੈ ਆਈ।
ਲੈ ਆਈ, ਉਹਨਾਂ ਦੇ ਆਪਣਾ ਮੁੰਡਾ ਦੇ ਮੈਨੂੰ।
ਨਹੀਂ।
ਚਲ ਇੱਧਰ ਆ। ਭੈਣੇ ਮੇਰੀ, ਮੈਂ ਫਿਰ ਪੁਲਿਸ ਸੱਦਾਂ ਇੱਥੇ, ਮੈਂ ਇੱਥੇ ਪੁਲਿਸ ਸੱਦਾਂ ਇੱਥੇ।
ਪੁਲਿਸ ਨੂੰ ਸੱਦ।
ਹਾਂ ਬਾਬੇ, ਉਹ ਵੀ ਵਿਖਾ ਦੇ ਕਿਹੜਾ ਵਾ।
ਫੋਨ ਨੰਬਰ ਦੇਣਾ ਮੈਨੂੰ।
ਫੋਨ ਨੰਬਰ ਮੈਂ ਕਾਰਡ ਦੇਣਾ, ਕਾਰਡ ਦੇਣਾ।
ਤੂੰ ਸਾਡੀ ਬਾਬਾ ਵੀਡੀਓ ਤੇ ਕੱਢ ਕੇ ਵੇਖ।
ਕੀ ਕਹਿੰਦਾ?
ਕਹਿੰਦਾ ਪੈਸਿਆਂ ਵਾਲੇ ਬੜੇ ਬਾਬੇ ਹੁੰਦੇ ਇਦਾਂ ਦੇ।
ਹੈਲੋ ਵੀਰੇ, ਹੈਲੋ। ਹਾਂਜੀ ਵੀਰ ਜੀ, ਕੀ ਗੱਲ ਹੋ ਗਈ? ਹੋਰ ਸੁਣਾਓ, ਠੀਕ ਠਾਕ ਜੀ? ਕੀ ਗੱਲ ਹੋ ਗਈ ਵੀਰੇ?
ਵੀਡੀਓ ਨਾ ਬਣਾਈ।
ਕੋਈ ਗੱਲ ਨਹੀਂ। ਤੁਸੀਂ ਵੀਰੇ ਫਿਰ ਪਤਾ ਕੀ ਆ, ਅਸੀਂ ਆਏ ਆ ਇੱਥੇ, ਛਾਪਾ ਮਾਰਿਆ ਵਾ, ਸਾਨੂੰ ਬੱਚੇ ਇੱਥੋਂ ਮਿਲੇ ਆ, ਦੋ ਬੱਚੇ ਸੀ ਇੱਥੋਂ ਕੱਢ ਲਿਆ, ਨਾਲ ਇੱਕ ਫੈਮਿਲੀ ਵੀ ਲੈ ਕੇ ਆਵਾਂ ਜਿਨ੍ਹਾਂ ਦਾ ਬੱਚਾ ਗੁੰਮ ਹੋਇਆ। ਜੇਕਰ ਮੇਰੇ ਭਰਾ ਤੁਹਾਨੂੰ ਕਿਸੇ ਚੀਜ਼ ਦਾ ਇਤਰਾਜ਼ ਵਾ, ਮੇਰੇ ਵੀਰ, ਤੁਸੀਂ ਵੀਡੀਓ ਸਾਈਡ ਤੇ ਹੋ ਜਾਓ।
ਨਹੀਂ ਬਾਬਾ, ਕੋਈ ਇਤਰਾਜ਼ ਨਹੀਂ ਤੁਹਾਡੇ।
ਹਾਂ, ਆ ਜਾਓ। ਬੱਲੇ ਰਾਜੂ, ਹੋਰ ਸੁਣਾ ਵੀਰ, ਠੀਕ ਆ? ਇਹਦਾ ਹਾਲਤ ਵੇਖੋ ਕਿੱਦਾਂ ਮਾੜੀ ਆ, ਇਹਦੇ ਹਾਲਤ ਵੇਖੋ। ਹੋਰ ਕਿੱਦਾਂ, ਠੀਕ ਆ? ਭੈਣ ਆ ਇੱਧਰ ਦੇਖ ਲਾ। ਸੰਗਤ ਜੀ, ਇੱਕ ਵਾਰੀ ਇਹਦਾ ਹਾਲਾਤ ਦਿਖਾਇਓ ਇਹਦੇ ਉੱਤੋਂ ਲੈ ਕੇ ਤੇ ਥੱਲੇ ਤੱਕ ਹਾਲਤ ਮਾਰੇ ਦੀ। ਸਰਵਨ, ਤੂੰ ਵੀ ਦਿਖਾ। ਬਾਬੇ, ਉਹ ਵੇਖ ਲਓ, ਇੱਕ ਤੇ ਆਪਾਂ ਇਹਨੂੰ ਜਾਨਵਰ ਵਾਂਗੂ ਇਹਨਾਂ ਤੋਂ ਕੰਮ ਕਰਾਉਂਦੇ ਆ। ਨਹੀਂ ਭੈਣੇ, ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਸਾਹਮਣੇ ਹੀ ਆ। ਤੁਹਾਨੂੰ ਮੇਰੀ ਗੱਲ ਸੁਣੋ, ਜਾਨਵਰਾਂ ਵਾਂਗੂ ਇੱਕ ਤਾਂ ਤੁਸੀਂ ਇਹਨਾਂ ਤੋਂ ਕੰਮ ਕਰਾਉਂਦੇ ਜੀ, ਦੂਜਾ ਭੈਣੇ ਮਾੜਾ ਚੰਗਾ ਇਹਨਾਂ ਨੂੰ ਮਾੜਾ ਕੋਈ ਕੱਪੜਾ ਤੇ ਦੇ ਦਿਓ ਵਧੀਆ।
ਕੱਪੜੇ ਵੀ ਤੇਰੇ ਬੂਟ ਪਾਏ।
ਹੁਣ ਮੇਰੀ ਗੱਲ ਸੁਣੋ, ਹੁਣ ਤੁਹਾਨੂੰ ਪਤਾ ਸੀਗਾ ਵੀ ਸੰਸਥਾ ਵਾਲੇ ਆਏ ਆ, ਘੰਟਾ ਇੱਕ ਹੋ ਗਿਆ ਅਸੀਂ ਇੱਥੇ ਉਲਝਣ ਡਏ ਆ, ਤੁਹਾਨੂੰ ਪਤਾ ਲੱਗਿਆ ਸੰਸਥਾ ਵਾਲੇ ਆਏ, ਇਹ ਆ ਕਿ ਕਮ ਸੇ ਕਮ ਸਾਡੀ ਸ਼ਰਮ ਕਰਕੇ ਇਹਨਾਂ ਨੂੰ ਕੱਪੜੇ ਕੋਈ ਪਾ ਦਿੰਦੇ ਆ।
ਸਾਡੇ ਵੀ ਜਿੱਦਾਂ ਅਸੀਂ ਆਪ ਜਿਸਾਂ ਸਭ
ਕੀ ਨਾਂ ਤੇਰਾ?
हाँ?
ਕੀ ਨਾਂ ਤੇਰਾ?
नाम सूरज प्रसाद शाह।
अच्छा, पिता का नाम क्या है?
तारनी प्रसाद शाह।
कहाँ का रहने वाला है?
आसाम।
असम। असम में गांव का क्या नाम है?
जी?
आपके गांव का क्या नाम है?
श्री रामपुर।
श्री रामपुर, ओके। और आपके गांव के बगल में कौन सा गांव है?
श्री रामपुर शहर गुटू।
ਸ਼ਹਿਰ ਗੁੱਟੂ।
हाँ।
ਇਹ ਬਾਬੇ ਜਿਹੜਾ ਐਡਰੈਸ ਆਪਦਾ ਦੱਸਦਾ ਨਾ, ਮੇਰੇ ਕੋਲ ਨਾ ਸੈਕਟਰੀਏਟ ਚੰਡੀਗੜ੍ਹ ਤੋਂ ਵੀਰ ਵਾ, ਬੜੇ ਪੜ੍ਹੇ ਲਿਖੇ ਆ, ਉਹ 15 ਮਿੰਟ ਤੋਂ ਮੇਰੇ ਹਿਸਾਬ ਨਾਲ ਵੱਧ ਟਾਈਮ ਨਹੀਂ ਲਾਉਂਦੇ ਪਰਿਵਾਰ ਲੱਭਣ ਲਈ। ਠੀਕ ਹੈ ਜੀ। ਹੁਣ ਉਹਨਾਂ ਨੇ ਚਵਾਂ ਪੰਜਾਂ ਜਾਣਿਆਂ ਦੇ ਜਿਨ੍ਹਾਂ ਦੇ ਐਡਰੈਸ ਦੱਸਿਆ ਨਾ, ਉਹ ਵੱਖਰੀ ਗੱਲ ਅੱਗੇ ਪਰਿਵਾਰ ਹੈਗਾ ਜਾਂ ਨਹੀਂ ਹੈਗਾ, ਪਰ ਟਿਕਾਣੇ ਤੇ ਉਹ 15 ਮਿੰਟਾਂ 'ਚ ਪਹੁੰਚ ਜਾਂਦਾ ਉੱਥੇ।
ਠੀਕ ਹੈ, ਠੀਕ ਹੈ, ਪਹੁੰਚ ਜਾਂਦਾ।
ਹਾਂ, ਨਹੀਂ ਮਾਤਾ, ਠੀਕ ਠੀਕ ਨਹੀਂ ਨਾ ਗੱਲ ਆ। कब का आया जहाँ पे?
यहाँ मुझे हो गया
2 ਮਹੀਨੇ ਹੋ ਗਏ।
कब कब का आया?
अभी 2 महीना 3 महीना हुआ।
ਇਹ ਦਿਮਾਗੀ ਨਹੀਂ ਪੂਰਾ ਸਹੀ ਬੱਚਾ।
ਨਾ ਇੰਨੇ ਮਹੀਨੇ ਹੋਏ ਇਹਨੂੰ ਆ।
ਇਹ ਨਹੀਂ ਪਤਾ, ਇਹ ਪੂਰਾ ਦਿਮਾਗੀ ਨਹੀਂ ਸਹੀ ਹੈਗਾ। ਜਿਹੜੇ ਉਹ ਬੰਦੇ ਸੀ ਨਾ, ਉਹ ਟਪਾ ਟਪ ਬੋਲਦੇ ਸੀ, ਉਹ ਪੂਰੇ ਸਹੀ ਸੀਗੇ, ਠੀਕ ਆ ਉੱਥੇ। ਹਾਂ, ਉਹ ਪੂਰੇ ਸਹੀ, ਪਰ ਆਹ ਬੱਚਾ ਦਿਮਾਗੀ ਨਹੀਂ ਸਹੀ ਹੈਗਾ। ਤੇ ਪਰਿਵਾਰ ਵਧੀਆ ਪਰਿਵਾਰ ਚੋਂ ਇਹ ਬੱਚਾ ਜੇ, ਜਿੱਦਾਂ ਦਾ ਇਹਦਾ ਰੰਗ ਰੂਪ ਆ ਨਾ, ਇਹ ਵਧੀਆ ਫੈਮਿਲੀ ਨੂੰ ਬਿਲੋਂਗ ਕਰਦਾ ਵਾ। ਤੇ ਹੁਣ ਮੈਂ ਤਾਂ ਇੱਕੋ ਗੱਲ ਆ, ਮੈਂ ਇਹਦੀ ਫੈਮਿਲੀ ਲੱਭ ਲੈਣੀ ਜੇ ਤੇ ਇਹਦੀ ਫੈਮਿਲੀ ਨੂੰ ਲੈ ਕੇ ਤੁਹਾਡੇ ਘਰ ਆਉਣਾ ਜੇ ਮੈਂ। ਉਹ ਉਹਨਾਂ ਦੀ ਮਰਜ਼ੀ ਆ, ਕਿਉਂਕਿ ਉਹ ਬੱਚਾ ਉਹਨਾਂ ਦਾ, ਉਹਨਾਂ ਦੀ ਮਰਜ਼ੀ ਆ ਉਹ ਤੁਹਾਡੇ ਤੇ ਕਾਰਵਾਈ ਕਰਾ ਲੈਣ, ਉਹਨਾਂ ਦੀ ਮਰਜ਼ੀ ਆ ਤੁਹਾਡੇ ਤੇ ਤਰਸ ਕਰ ਲੈਣ। ਮੈਂ ਪਰਿਵਾਰ ਇਹਦਾ ਲੱਭ ਕੇ ਲਿਆਉਣਾ ਜੀ। ਪਰ ਤੁਸੀਂ ਸੱਚ ਦੱਸੋ ਵੀ ਕਦੋਂ ਦਾ ਲਿਆਂਦਾ?
ਰੱਬ ਦੀ ਕਸਮ 2 ਮਹੀਨੇ।
ਮੈਂ ਤਾਂ ਮੇਰੀ ਗੱਲ ਸੁਣ, ਮੇਰੀ ਮਾਂ ਮੇਰੀ ਇਹ ਇੱਕੋ ਮਿੰਟ, ਮੈਂ ਕਹਿਣਾ ਕਿ ਜੇ
ਨਹੀਂ ਮਾਂ ਦੇ ਕਸਮ ਵਾਲੀ ਗੱਲ ਹੈ, ਨਹੀਂ ਬੱਚੇ ਦੀ ਸਹੁੰ ਲੱਗੇ 2-3 ਮਹੀਨੇ।
ਚੁੱਪ ਕਰੋ ਮਾਤਾ, ਇੱਧਰ ਗੱਲ ਸੁਣੋ ਪਹਿਲਾਂ।
ਨਹੀਂ, ਮੈਂ ਇਹ ਤਾਂ ਕਹਿੰਦਾ ਵਾ, ਵਿਖਾ ਮਾਤਾ ਨੂੰ ਇੱਕ ਵਾਰੀ ਵਿੱਚ ਵਿਖਾ। ਮਾਤਾ, ਮੈਂ ਤੇਰੀ ਵੀਡੀਓ ਲੈ ਰਿਹਾ। ਬੱਚਿਆਂ ਨੂੰ ਪੁੱਤ ਪਰਾਂ ਕਰ ਦੋ। ਮਾਤਾ ਵੇਖੋ, ਤੁਹਾਡੇ ਵੀ ਬੱਚੇ ਆ ਹਨਾ, ਤੁਹਾਡੇ ਬੱਚਿਆਂ ਨੂੰ ਮੈਂ ਲੈ ਜਾ ਕੇ ਕੰਮ ਕਰਾਵਾਂ, ਤੁਹਾਨੂੰ ਗੁੱਸਾ ਨਹੀਂ ਆਊਗਾ? ਹੁਣ ਇਹ ਵੀ ਕਿਸੇ ਦਾ ਬੱਚਾ ਵਾ, ਮੇਰੀ ਗੱਲ ਸੁਣ ਲਿਓ। ਹੁਣ ਇਹਦਾ ਮੈਂ ਪਰਿਵਾਰ ਲੱਭ ਕੇ ਲਿਆਉਣਾ ਵਾ। ਪਹਿਲਾਂ ਤਾਂ ਮੈਨੂੰ ਸੱਚ ਦੱਸ ਦਿਓ ਵੀ ਤੁਹਾਡੇ ਕੋਲ ਕਦੋਂ ਦਾ ਵਾ?
ਕਸਮ ਵਾਲੀ ਗੱਲ ਹੈ ਵੀ ਝੂਠ ਨਹੀਂ ਮਾਰ, ਰੱਬ ਨੇ ਜਾਣ ਲੱਗੇ ਨਹੀਂ ਬੱਚੇ ਦੀ ਸਹੁੰ ਲੱਗੇ 2-3 ਮਹੀਨੇ।
ਮਰਨਾ ਤੇ ਸਾਰਿਆਂ ਨੇ ਇੱਥੇ ਰਹਿਣਾ।
ਹਾਂ, ਅਸੀਂ ਗੱਲ
ਅਸੀਂ ਨਾ ਮਾਤਾ ਬੱਚਿਆਂ ਦੀ ਸਹੁੰ ਵਾਲੀ ਗੱਲ ਨਾ ਕਰੋ। ਆ ਮੇਰੇ ਨਾਲ ਵੀਰ ਮੇਰੇ ਨਾਲ ਸੀਗਾ, ਸਰਵਣ ਵੀਰ, ਇਹ ਇੱਕ ਵਾਰੀ ਵਿਖਾਈ ਨੂੰ, ਠੀਕ ਆ? ਇਹ ਮੇਰੇ ਨਾਲ ਸੀਗਾ। ਅਸੀਂ ਕਿਤੇ ਭੈਣ ਤੋਂ ਬੰਦਾ ਛਡਾਉਣ ਗਏ, ਇਹ ਤੁਹਾਡੇ ਵਰਗੀ ਭੈਣ ਸੀਗੀ, ਉਹ ਕਹਿੰਦੀ ਮੈਨੂੰ ਕੁਰਾਨ ਦੀ ਸਹੁੰ ਲੱਗੇ, ਮੇਰੇ ਬੱਚਿਆਂ ਦੀ ਸਹੁੰ ਲੱਗੇ, ਸਾਡੇ ਕੋਲ ਬੰਦਾ ਹੈਗਾ ਹੀ ਨਹੀਂ ਆ।
ਨਹੀਂ,
ਪਰ ਅਸੀਂ ਸਬੂਤ ਹੀਗੇ। ਹਾਂ, ਪਰ ਭੈਣ ਚਲੋ ਮੈਂ ਬੰਦਾ ਲੈ ਜਾਂਦਾ ਵਾਂ ਤੁਹਾਡੇ ਕੋਲੋਂ, ਪਰ ਹੁਣ ਇਹਦਾ ਪਰਿਵਾਰ ਜਾਣੇ ਤੇ ਮਤਲਬ ਕਿ ਤੁਸੀਂ ਜਾਣੋ, ਮੈਂ ਵਿੱਚ ਕੋਈ ਵੀ ਇੰਟਰਫੇਅਰ ਨਹੀਂ ਜੇ ਕਰਨਾ, ਠੀਕ ਆ? ਆਪਾਂ ਕੋਈ ਵੀ ਤੁਹਾਡਾ ਮਤਲਬ ਕਿ ਸਮਝੌਤਾ ਨਹੀਂ ਕਰਾਉਣਾ, ਕੋਈ ਕੁਝ ਨਹੀਂ ਕਰਾਉਣਾ, ਜੋ ਉਹਨਾਂ ਦੀ ਮਰਜ਼ੀ ਹੋਊਗੀ ਉਹ ਹੀ ਕਰਾਵਾਂਗੇ, ਠੀਕ ਹੈ ਜੀ? ਤੇ ਪਰਿਵਾਰ ਇਹਦਾ ਲੱਭ ਜਾਣਾ।
ਫਿਰ ਬਾਅਦ ਚ ਜਦੋਂ ਬੰਦੇ ਆਣਗੇ ਤੇ ਪਰਿਵਾਰ ਤੁਸੀਂ ਵੇਖ ਕੇ ਲੈ ਆਈ।
ਕਿੱਦਾਂ ਕਿੱਦਾਂ ਕਿੱਦਾਂ?
ਹੁਣ ਬੰਦਾ ਬਿਮਾਰ ਹੈ, ਮੇਰਾ ਕੰਮ ਵਾਲਾ ਕੋਈ ਨਿੱਕੇ ਨਿੱਕੇ ਬੱਚੇ, ਕੱਲੀ ਨਹੀਂ ਮੈਂ ਹੈਗੀ ਤੇ ਤਰਸ ਕੇ 5-7 ਰਹਿੰਦੇ।
ਤੁਸੀਂ ਇਦਾਂ ਕਰੋ, ਮੈਂ ਬੰਦਾ ਤੁਹਾਨੂੰ ਦੇ ਦੇਣਾ, ਪਰ ਮੇਰੀ ਇੱਕ ਸ਼ਰਤ ਜੇ, ਮੰਨੋਗੇ?
ਪੈਰ ਫੜਨੇ ਇਹ ਬੰਦਾ।
ਨਹੀਂ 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 ਮਾਤਾ, ਮੈਂ ਕੀ ਕਹਿਣਾ ਕਿ ਮੈਂ ਇਹ ਵੀਰ ਤੁਹਾਨੂੰ ਦੇ ਜਾਨਾ ਵਾਂ, ਪਰ ਮੇਰੀ ਇੱਕ ਸ਼ਰਤ ਵਾ, ਮੇਰੀ ਇੱਕ ਸ਼ਰਤ ਵਾ, ਮੇਰੀ ਇੱਕ ਸ਼ਰਤ ਵਾ। ਆਪਣਾ ਆਹ ਮੁੰਡਾ ਮੈਨੂੰ ਦੇ ਦਿਓ ਉਹਨਾਂ ਚਿਰ।
ਆਪ ਹੀ ਕਹਿਣ
ਆਪਣਾ ਉਹ ਮੁੰਡਾ ਓਨਾ ਚਿਰ ਮੈਨੂੰ ਦੇ ਦਿਓ।
ਕੋਈ ਨਹੀਂ, ਮੁੰਡੇ ਤੇਰੇ ਆ ਬਾਬਾ ਤੂੰ।
ਮੈਂ ਤਾਂ ਆਖਣ ਡਿਆ ਵਾਂ, ਮੈਂ ਆ ਛੱਡ ਜਾਣਾ, ਮੈਂ ਆ ਛੱਡ ਜਾਣਾ ਵਾਂ। ਤੁਹਾਡਾ ਬੰਦਾ ਬਿਮਾਰ, ਮੈਂ ਵੇਖ ਲਿਆ ਵੀਰ ਨੂੰ, ਠੀਕ ਹੈ ਜੀ? ਮੈਂ ਇਹਨੂੰ ਛੱਡ ਜਾਣਾ, ਤੁਸੀਂ ਆਪਣਾ ਉਹ ਬੱਚਾ ਮੈਨੂੰ ਦੇ ਦਿਓ ਉਹਨੇ ਲੈ ਜਾ, ਮੈਂ ਲੈ ਜਾ ਉਹਨੂੰ, ਲੈ ਜਾ ਉਹਨੂੰ, ਮੈਂ ਲੈ ਜਾ ਉਹਨੂੰ ਮੈਂ।
ਚਲੋ ਤੁਹਾਡੇ ਘਰ ਹੋਰ ਚਾਚਾ। ਤੁਹਾਡੇ ਕੋਲ ਨਾ ਕਰਨ ਦੇ।
ਪਹਿਲਾਂ ਇਹ ਮੈਂ ਦੱਸ ਉਹਨੂੰ ਮੈਂ ਲੈ ਜਾ।
ਇਹਨੂੰ ਵੀ ਨਾ ਕਰਨ ਦੇ, ਉਹਦੇ ਵੀ ਨਾ ਕਰਦੇ।
ਭੈਣੇ, ਤੁਸੀਂ ਕਹਿ ਰਹੇ ਕਿ ਤੁਹਾਨੂੰ ਚਾਮਣਾ ਨਹੀਂ, ਕੰਮ ਨਾਲ ਮਤਲਬ ਆ ਤੁਹਾਨੂੰ। ਤੁਹਾਨੂੰ ਇਹ ਨਹੀਂ ਪਤਾ ਕਿ ਬੱਚੇ ਨੂੰ ਕੌਣ ਆ, ਕਿ ਕਦੋਂ ਦਾ ਲੱਭਦਾ ਪਿਆ ਵਾ। ਇਹਨੂੰ ਪਿਓ ਨੂੰ ਪੁੱਛ ਕੇ ਵੇਖੋ, ਅੱਜ ਜੇ ਇਹਦਾ ਬੱਚਾ ਇਹ ਹੁੰਦਾ ਤੇ ਇਹ ਮੰਨ ਜਾਂਦਾ, ਇਹ ਮੰਨ ਜਾਂਦਾ ਬਾਪੂ ਵੀ ਮੈਂ ਚੱਲ 10 ਦਿਨ ਤੁਸੀਂ ਮੇਰਾ ਬੱਚਾ ਹੋਰ ਕੰਮ ਕਰਾ ਲਓ ਉੱਥੋਂ।
ਇਹਦਾ ਵੀ ਬੱਚਾ ਹੈ ਬਾਬਾ ਦੱਸਣ ਡਿਆ, ਉਹਦੇ ਨਾਲ ਮੁੰਡਾ ਸੀ ਉਹ ਦੱਸਣ।
ਭੈਣੇ, ਸਗੋਂ ਤੁਸੀਂ ਤੁਹਾਨੂੰ ਚਾਹੀਦਾ ਕਿ ਵੀਰੇ ਚੱਲ ਸਾਡੇ ਤੋਂ ਗਲਤੀ ਹੋ ਗਈ ਆ, ਅਸੀਂ ਮਾਫੀ ਮੰਗਦੇ ਆ, ਅਸੀਂ ਗਾਂਹ ਤੋਂ ਬੰਦਾ ਨਹੀਂ ਰੱਖਾਂਗੇ। ਤੁਸੀਂ ਇਹ ਕਹਿ ਰਹੇ ਆ ਕਿ ਮੇਰੇ ਕੋਲ ਹਜੇ 10 ਦਿਨ ਹੋਰ ਰਹਿ ਜਾਓ, ਮੇਰਾ ਬੰਦਾ ਨਹੀਂ ਠੀਕ ਆ।
ਚਲੋ ਇਹ ਸੰਗ ਆ ਵੀ ਆਇਆ ਵੀ ਕਹਿੰਦਾ ਸੀ ਚੱਲ ਜਾਂਗੇ।
ਨਹੀਂ ਖੜਨਾ ਹੀ।
ਮੈਂ ਤਾਂ ਖੜਨਾ ਤੇ ਹੈਗਾ ਵਾ, ਪਰ ਮੈਂ ਤਾਂ ਲੈ ਜਾਂਦੇ ਆ, ਲੈ ਜਾਂਦੇ ਆ, ਕੋਈ ਗੱਲ ਨਹੀਂ, ਲੈ ਜਾਂਦੇ ਲੈ ਜਾਂਦੇ ਆ।
ਚਲ। ਲੈ ਜਾਓ, ਕੋਈ ਗੱਲ। ਤੁਹਾਡੀ ਚੀਜ਼ ਵਾ, ਤੁਹਾਡੇ ਰੱਖਣਾ।
ਲੈ ਜਾਂਦੇ ਆ, ਠੀਕ ਆ, ਕੋਈ ਗੱਲ ਨਹੀਂ ਪੁੱਤ, ਆ ਮੇਰੇ ਨਾਲ, ਠੀਕ ਆ।
ਤੁਹਾਡਾ ਜੇ ਉਹ ਆਣਗੇ ਤੇ
ਇਹ ਕਿੰਨਾ, ਇਹ ਕਿਹੜਾ ਡੇਰਾ ਵਾ?
ਜਾਂ ਚਾਬੀ ਦੀ।
ਇਹ ਕਿਹੜਾ ਡੇਰਾ ਹੈ?
ਚਾਬੀ ਨਹੀਂ ਜੀ।
ਰਾਜੂ ਬੂਟ ਦਿੱਤੇ ਜੁੱਤਾ ਹੈਗਾ ਤੇਰਾ?
ਦੀ ਨੂੰ ਕਰਾਓ।
ਮਾਤਾ ਨਹੀਂ, ਜੁੱਤੀ ਜਾਤੀ ਕੀ ਕਰਨੀ ਹੈ? ਜੇ ਚੱਪਲ ਹੈਗੀ, ਚੱਪਲ ਦੇ ਦੋ। ਆ ਲਾ ਦੇ ਯਾਰ, ਆਹ ਗੰਦੀ ਨਹੀਂ ਹੋਈ, ਲਾ ਦੇ।
ਇਹ ਹਾਰਾਂ
ਇਹ ਤੇ ਸਮੈਲ ਮਾਰਨੀ ਨੇ।
ਇਹ ਖੋਲ ਦੂਆ ਪਾ ਕੱਪੜੇ, ਉਹ ਦੂਆ।
ਇਹ ਲਾ ਦੇ। ਉਹ ਨਹੀਂ, ਇਹ ਬਾਬੇ ਗੱਡੀ 'ਚ ਤੇ ਬਹਿ ਜਾਣਾ ਵਾ।
ਨਹੀਂ, ਅੰਦਰ ਗਰਮੀ ਹੈ।
ਉਹ ਅੰਦਰ ਗਰਮ ਹੈ
ਉਹ ਮਾਂ ਮੇਰੀ, ਇਹ ਗੱਡੀ 'ਚ ਬਹਿ ਜਾਣਾ ਹੁਣੇ।
ਵੀਰੀ ਆਈ ਲਾਏਗੀ।
ਆ ਪਾ ਦੇ ਯਾਰ ਇਹਨੂੰ।
ਨਹੀਂ, ਇਹ ਨਵੀਂ
ਨਾ ਦੇ ਨੂੰ ਆਪੇ ਆਇਆ ਸੀ, ਉਸੇ ਦਾ ਜਾਣ ਗਏ ਇਹਨੂੰ ਵਿਚਾਰੇ।
ਮਾਤਾ, ਆਪੇ ਤੁਹਾਡੇ ਕੋਲ ਕਿਉਂ ਆਉਂਦੇ ਆ?
ਕੁਰਾਨ ਦੀ ਕਸਮ ਆ ਵੀ ਆਇਆ ਸੀ ਮੈਨੂੰ, ਮੈਂ
ਮਾਤਾ, ਕੁਰਾਨ ਦੀ ਕਸਮ ਨਾ ਖਾ, ਕੁਰਾਨ ਪਵਿੱਤਰ ਵਾ। ਕੁਰਾਨ ਕਸਮਾਂ ਖਾਣ ਵਾਸਤੇ ਨਹੀਂ ਰੱਖੀ ਆਪਾਂ, ਕੁਰਾਨ ਨੂੰ ਕਸਮਾਂ ਖਾਣ ਵਾਸਤੇ ਨਹੀਂ ਰੱਖਿਆ ਆਪਾਂ। ਮਾਤਾ, ਤੁਹਾਡੇ ਕੋਲ ਹੀ ਆਪ ਕਿਉਂ ਆਉਂਦੇ ਆ?
ਦੇਖਾ ਮੱਕਾ ਹੋ ਗਿਆ ਨਹੀਂ ਅੱਜ ਕਰ ਗਿਆ ਅੱਜ ਵੀਰ।
ਚਲਾ ਯਾਰ, ਕੋਈ ਨਹੀਂ ਬਾਬੇ, ਗੱਡੀ 'ਚ ਬਹਿ ਜਾਣਾ ਆਪਾਂ।
ਆ ਪਾ ਦੋ ਇਹਨੂੰ।
ਉਹ ਜੁੱਤਾ ਲਾ ਦੇ ਜੁੱਤਾ। ਬੂਟ ਬਾਲ, ਬੂਟ ਬਾਲ।
ਮਾਤਾ, ਹੁਣ ਜੁੱਤੇ ਦਾ ਧਿਆਨ ਆ ਤੇ ਪਹਿਲਾਂ ਨਹੀਂ ਧਿਆਨ ਹੈਗਾ।
ਓਏ ਇਹਨੂੰ ਅਸੀਂ ਆਪ ਪਾਉਂਦੇ ਭਰਾਵਾ, ਇਹਨੇ ਖੋਲੇ ਗਰਮੀ ਚ। ਰਾਜੂ ਜੁੱਤਾ, ਇਹ ਜੁੱਤਾ ਕਿੱਧਰ ਆ? ਰਾਜੂ, ਬੂਟ ਕਿੱਥੇ? ਉਹ ਜੇ ਲਿਆ ਪਾਲੇ।
ਰਹਿਣ ਦੇ ਯਾਰ।
ਇਹ ਜਿਹੜਾ ਡੇਰਾ ਕਿੰਨਾ ਦਾ ਵੱਜਦਾ ਇਹ ਡੇਰਾ ਸਾਰਾ?
ਤੇਰਾ ਇਹਦਾ ਹੀ ਵੱਜਦਾ, ਮੁੰਡੇ ਦਾ ਇਹਦਾ ਬੈਠਾ ਸੀ।
ਕੀ ਨਾਂ ਵੀਰ ਦਾ?
ਇਹਦਾ ਨਾਂ
ਸ਼ਮਸ਼ੇਰ।
ਉਹਨੂੰ ਕੀ ਗੱਲ ਹੋਈ ਵੀਰ ਨੂੰ?
ਮਾਰੀ ਟੇਕ ਹੋਈ ਸੀ ਵੀਰ।
ਮਾਤਾ, ਮੇਰੀ ਗੱਲ ਸੁਣ, ਤੇਰਾ ਪੁੱਤ ਵਾ ਨਾ, ਮੰਜੇ ਤੇ ਪਿਆ ਨਾ, ਚੁੱਭਦਾ ਵਾ ਨਾ? ਚੁੱਭਦਾ ਕਿ ਨਹੀਂ ਚੁੱਭਦਾ? ਪਰ ਮਾਤਾ, ਫਿਰ ਰੱਬ ਵੀ ਕੀ ਕਰੇ ਇੱਥੇ ਹੁਣ? ਇੱਥੇ ਰੱਬ ਦਾ ਕੀ ਕਸੂਰ ਕੱਢੇਂਗੀ ਤੂੰ?
ਕੋਈ ਕਸੂਰ ਨਹੀਂ।
ਨਹੀਂ ਨਾ ਕੋਈ ਕਸੂਰ, ਕਸੂਰ ਆਪਣਾ ਵਾ।
ਰਾਜੂ, ਜੁੱਤਾ ਲਿਆ, ਜੁੱਤਾ ਪਾਲੇ।
ਠੀਕ ਆ, ਕਿਸੇ ਦੇ ਧੀ ਪੁੱਤ ਨਾਲ ਆਪਾਂ ਜੇ ਵੈਰ ਕਮਾਵਾਂਗੇ, ਰੱਬ ਨੇ ਕੱਲ ਨੂੰ ਆਪਣੇ ਪੁੱਤਾਂ ਨਾਲ ਵੀ ਇਦਾਂ ਕਰਨਾ।
ਉਹ ਰੱਬ
ਜੇਕਰ ਅੱਜ ਮੈਂ ਇਹ ਇਸ ਭਗਤ ਨਾਲ ਧੱਕਿਆ ਕਰੂੰਗਾ, ਸੰਗਤ ਦਾ ਸੇਵਾ ਦਾ ਪੈਸਾ ਖਾਊਂਗਾ, ਤੇ ਕੱਲ ਨੂੰ ਮੇਰੇ ਹੀ ਬੱਚਿਆਂ 'ਚ ਨਿਕਲਣਾ ਇਹ।
ਸਾਰਿਆਂ ਦੀ ਜੇ ਕਰੀ ਮੈਂ ਪਾਉਗੀ ਜੁੱਤੀ ਦੀ।
ਰਾਜੂ, ਬੂਟ ਲਿਆ ਆਪਣੇ, ਬੂਟ ਲਿਆ।
ਚੱਲ ਆ ਜਾ, ਕੋਈ ਗੱਲ ਨਹੀਂ, ਬੂਟਾਂ ਦੀ ਲੋੜ ਨਹੀਂ ਨਾ, ਆ ਜਾ।
ਨਾਲ ਜਾਓ।
ਉਹ ਨਹੀਂ ਜਾਂਦੇ।
ਆ ਜਾ। ਇਹ ਬਾਬੇ ਇਹ ਭੱਜਿਆ ਸੀਗਾ, ਇਹਨੂੰ ਭਜਾਇਆ ਕਿ ਭਜਾਇਆ?
ਇਹ ਭੱਜਣ ਲਈ ਮੁੰਡਾ ਦੂਜਾ ਭੱਜਣ ਦੱਸਣ ਆਇਆ ਹੈ।
ਹਾਂ, ਲਓ ਬਈ।
ਮਗਰੇ ਮਗਰੇ ਅਸੀਂ ਭੱਜ ਕੇ ਆਏ ਆ।
ਹਾਂ, ਨਹੀਂ ਮਾਂ ਭੈਣੇ, ਚੰਗੀ ਗੱਲ ਨਹੀਂ ਹੈ ਤੁਹਾਡੇ ਵਾਸਤੇ।
ਬੱਚੇ ਹੈਗੇ।
ਕਿੱਥੇ ਬੂਟ ਉੱਧਰ ਸੁੱਟਿਆ ਤੂੰ?
ਹੁਣ ਇਹ ਕੱਲਾ ਸਾਂਭਦਾ ਹਨਾ ਇੰਨੀਆਂ ਮੱਝਾਂ, ਵਿਚਾਰਾ ਕੱਲਾ ਸਾਂਭਦਾ ਇਹ ਬੰਦਾ।
ਇਹਨਾਂ ਅਸੀਂ ਤੇ ਉਹਦੇ ਨਾਲ ਹੈਗੇ ਕਿ ਚਾਰ ਪੰਜ ਮੱਝਾਂ ਗਈਆਂ, ਬੰਦਾ ਬਿਮਾਰ ਹੈ।
ਰਾਜੂ ਬਾਗ ਜਾ ਪਕੜ ਲਿਆ।
ਨਹੀਂ ਜਾਂਦਾ।
ਪਕੜ ਲਿਆ ਰਾਜੂ।
ਉਹ ਬੰਦਾ ਮਤਲਬ ਕਿ ਪੂਰਾ ਵਧੀਆ ਘਰ ਚੋਂ, ਜੇ ਮੈਂ ਦਾਅਵੇ ਨਾ ਕਹਿਣਾ ਤੁਹਾਨੂੰ।
ਠੀਕ ਹੈ ਵੀ, ਤੁਹਾਡਾ ਭਲਾ ਹੋਵੇ, ਸਗੋਂ ਉਹਨਾਂ ਮਾਂ ਪਿਓ ਨੂੰ ਸੌਂਪ ਲਿਆ ਨਾ, ਬਹੁਤ ਮਿਹਰਬਾਨੀ ਹੋ, ਰੱਬ ਦੀ ਮੇਰੇ ਬਹੁਤ ਦਰਜਾ।
ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ।
ਕਿੱਥੇ ਪਤਾ ਨਹੀਂ ਕਿੱਥੇ ਨਾ ਰਹਿਣਾ ਯਾਰ।
ਆ ਜਾ। ਪਹਿਲਾਂ ਮਾਂ ਆਖਣ ਡਈ ਆ ਕਿ ਮੈਨੂੰ ਬੰਦਾ ਦੇ ਦਿਓ, ਮੇਰੇ ਤੋਂ ਘਰੇ ਕੰਮ ਨਹੀਂ ਹੁੰਦਾ ਹਜੇ। ਹਾਂ ਮਾਂ। ਨਹੀਂ ਨਹੀਂ ਮਾਤਾ, ਪੈਸੇ ਹੁਣ ਇਹਦਾ ਪਰਿਵਾਰ ਲਊ ਆਣ ਕੇ। ਹਾਂ। ਕਿੱਦਾਂ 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 ਕਿੱਦਾਂ?
ਇਹ ਬੰਦੇ ਸਾਰੇ ਹੀ ਛੱਡ ਦਿੱਤੇ ਤੇ ਸਾਡੇ
ਮਾਤਾ ਮੇਰੀ ਭੈਣੇ, ਮੇਰੀ ਗੱਲ ਸੁਣ, ਉਹ ਜਿਹੜੇ ਸੀ ਨਾ, ਜਿਹੜੇ ਇੱਥੇ ਰਹੇ ਆ, ਉਹ ਦਿਮਾਗੀ ਸਹੀ ਆ, ਉਹ ਆਪਣੀ ਮਰਜ਼ੀ ਨਾਲ ਰਹਿ ਰਹੇ ਆ।
ਇਹ ਵੀ ਮਰਜ਼ੀ ਨਾਲ ਰਹਿ
ਕਿੱਥੇ ਮਰਜ਼ੀ ਨਾਲ ਰਹਿ ਰਿਹਾ? ਉਹ ਤੇ ਦਿਮਾਗੀ ਨਹੀਂ, ਜਿਹੜਾ ਬੰਦਾ, ਮੇਰੀ ਮਾਂ, ਮੇਰੀ ਭੈਣੇ ਗੱਲ ਸੁਣੀ, ਜਿਹੜਾ ਬੰਦਾ ਦਿਮਾਗੀ ਨਹੀਂ ਨਾ ਸਹੀ ਹੁੰਦਾ, ਉਹਦੀ ਮਰਜ਼ੀ ਨਹੀਂ ਮੰਨੀ ਜਾਂਦੀ।
ਸਾਰਾ ਪਤਾ, ਐਡਰੈਸ ਸਾਰਾ ਪਤਾ।
ਉਹਦੀ ਮਰਜ਼ੀ ਨਹੀਂ ਮੰਨੀ ਜਾਂਦੀ, ਪਰ ਇਹ ਸਹੀ ਨਹੀਂ ਹੈ, ਦਿਮਾਗੀ ਸਹੀ ਨਹੀਂ ਹੈ ਬੱਚਾ।
ਦਿਮਾਗ ਸਹੀ
ਉਹ ਨਾਰਮਲ ਨਹੀਂ ਹੈ, ਉਹ ਮਰੀਜ਼ ਆ, ਉਹ ਮਰੀਜ਼ ਆ।
ਉਹ ਮਰਜ਼ੀ।
ਭੈਣੇ, ਮੇਰੀ ਗੱਲ ਸੁਣ ਲੈ, ਅੱਜ ਸਗੋਂ ਤੇਰਾ ਭਾਵੇਂ ਛੁਟਕਾਰਾ ਹੋ ਜੇ, ਕੱਲ ਨੂੰ ਜਦੋਂ ਮੈਂ ਪਰਿਵਾਰ ਲੱਭ ਕੇ ਲੈ ਆਣਾ ਤੇ ਉਹਨੇ ਤੇਰੇ ਗਲ 'ਚ ਗੁੱਠਾ ਦੇਣੀ ਉਹਨੇ।
ਕੱਲ੍ਹ ਨੂੰ ਗੁੱਠਾ ਸੀ ਕਿਹੜਾ ਤੰਗ ਨਾ ਰੱਖਿਆ।
ਚਲ।
ਮਾ ਭੈਣੇ, ਮੇਰੀ ਗੱਲ ਸੁਣ, ਤੁਸੀਂ ਕਹਿਤਾ, ਮੇਰੀ ਗੱਲ ਸੁਣ, ਤੁਸੀਂ ਕਹਿਤਾ, ਮੇਰੀ ਗੱਲ ਸੁਣ, ਤੂੰ ਕਹਿਤਾ ਮੇਰੀ ਭੈਣ ਕਿ ਅਸੀਂ ਤੰਗ ਨਹੀਂ ਕਰਦੇ ਨੂੰ, ਮੈਂ ਵੀ ਤੇਰਾ ਬੱਚਾ ਖਿਲਾਇਆ ਜਾਣਾ, ਮੈਂ ਵੀ ਕਿਹੜਾ ਤੰਗ ਕਰਨਾ ਉਹਨੂੰ।
ਸਾਡੇ ਕੋਲ ਇਹਨੂੰ।
ਨਹੀਂ ਨਹੀਂ ਭੈਣੇ, ਤੂੰ ਮੇਰੀ ਭੈਣ ਘਰੇ ਜਾ ਆਪਣੇ, ਮੇਰੀ ਭੈਣ ਘਰੇ ਜਾ ਆਪਣੇ, ਹਾਂ।
ਨਹੀਂ, ਉਹਨਾਂ ਨੂੰ ਤੁਸੀਂ ਛੱਡ
ਹਾਂ, ਇਹਨੂੰ ਸਗੋਂ ਕਹਿਣਾ ਚਾਹੀਦਾ ਕਿ ਮੈਂ ਵੀਰੇ ਮਾਫੀ ਮੰਗਦੀ ਆ, ਇਹ ਕਹਿੰਦੀ ਅਜੇ ਵੀ ਛੱਡ ਜਾ ਇੱਥੇ। ਕਮਾਲ ਹੋ ਗਈ ਆ। ਹੈਂ? ਹਾਂ ਬਾਬੇ, ਕਿ ਹੈਗਾ ਤੇ ਕਿਸੇ ਦਾ ਹੀ ਆ ਨਾ। ਮਾਤਾ ਮੇਰੀ ਭੈਣੇ, ਮੈਂ ਇੱਧਰ ਕੈਮਰਾ ਕਰ ਇਹਦੇ ਲਈ ਕਿ ਤੈਨੂੰ ਕੌਣ ਆਂਦਾ ਵੀ ਹੋਰ ਕਿਤੇ ਛੱਡਣਾ? ਦੱਸ ਕਿੱਥੇ ਛੱਡਣਾ ਵਾ? ਸਗੋਂ ਭੈਣੇ, ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਿਆ ਵਾ।
ਫੈਮਿਲੀ ਆ ਗਈ ਸਾਡੇ ਘਰ ਲੈ ਗਿਆ ਜੀ।
ਕਿਉਂ ਤੇਰੇ ਕੋਲ ਕੀ ਪਾਵਰ ਆ ਕਿ ਤੂੰ ਆਪਣੇ ਕੋਲ ਬੰਦਾ ਰੱਖ ਦੇ ਕੋਈ?
ਨਹੀਂ ਨਹੀਂ, ਜਦੋਂ ਫੈਮਿਲੀ ਤੂੰ ਲਿਆਏਗਾ ਸਾਡੇ ਕੋਲ ਲੈ ਆਈ।
ਲੈ ਆਈ, ਉਹਨਾਂ ਚਿਰ ਆਪਣਾ ਮੁੰਡਾ ਦੇ ਮੈਨੂੰ।
ਨਹੀਂ, ਮੁੰਡਾ ਉਹ ਤੁਸੀਂ ਬਾਬਾ ਜੀ, ਰੱਬ ਦੀ ਕਸਮ ਕਰ।
ਆਪਣਾ ਦੇ ਮੁੰਡਾ ਉਹਨਾਂ ਚਿਰ ਮੈਨੂੰ। ਹੱਦ ਆ ਤੇਰੇ ਵਾਲੀ।
ਜਾਓ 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 ਤੁਸੀਂ ਜਾਓ।
ਇਹ ਜਦੋਂ ਇਹਦਾ ਪਰਿਵਾਰ ਆ ਗਿਆ ਤਾਂ ਉਦੋਂ ਉਹਨੂੰ ਲੈ ਜੀ ਕਿਤੇ। ਗੁਰਾ ਰੱਬ ਦਾ ਤੇ ਚੇਤਾ ਹੀ ਨਹੀਂ ਇਹਨਾਂ ਨੂੰ। ਉਹ ਨਹੀਂ ਬਾਬੇ, ਉਹਨੇ ਜਾਣਾ ਵਾ। ਤੂੰ ਬੈਠੇ ਹੋ, ਫੇਰ ਮੇਰੇ ਨਾਲ ਲੜੋਗੀਆਂ ਤੁਸੀਂ। ਉਹਨੂੰ ਕਾਹਤੋਂ ਤੁਸੀਂ ਲੈ ਆਏ ਜੇ? ਉਹ ਹੈ ਭੈਣੇ, ਮੈਂ ਕਿੱਥੇ ਆਖਿਆ? ਮੈਂ ਤੇ ਇਹਨਾਂ ਵੀਰਾਂ ਦੇ ਨਾਲ ਆ। ਉਹ ਜਾ ਮੇਰੀ ਭੈਣੇ।
ਉਰੇ ਆ।
ਰਾਮੂ, ਇੱਧਰ ਆ, ਇੱਧਰ ਆ, ਮੇਰੇ ਨਾਲ ਆ, ਇੱਧਰ ਆ, ਚਲਾ ਮੇਰੇ ਨਾਲ ਆ। ਹੱਦ ਭੈਣੇ ਤੁਹਾਡੀ, ਮੈਂ ਸਗੋਂ ਤੁਹਾਨੂੰ ਭੈਣਾਂ ਭੈਣਾਂ ਪਿਆਰ ਨਾਲ ਗੱਲ ਕਰਨਾ, ਤੁਸੀਂ ਮੇਰੇ ਬੰਦੇ ਭਜਾਈ ਜਾਂਦੇ ਜੇ। ਆ ਜਾ, ਅੱਜ ਇੱਧਰ ਆ। ਜਿਹੜੇ ਤੁਸੀਂ ਬੰਦੇ ਰੱਖ ਲਏ ਆਪਣੀ ਮਰਜ਼ੀ ਨਾਲ, ਮੈਂ ਤੁਹਾਨੂੰ ਬੋਲਿਆ ਨਹੀਂ ਆ। ਚੱਲ ਇੱਧਰ ਆ ਮੇਰੇ ਨਾਲ। ਆਵੇ ਹੁਣ ਤੁਰ ਪਿਆ ਨਾ ਮੇਰੇ ਨਾਲ, ਉਹਨੇ ਆਪਦੀ ਮਰਜ਼ੀ ਕੀ ਕਰਨੀ, ਉਹ ਭਗਤ ਬੰਦਾ ਵਿਚਾਰਾ। ਚਲਾ ਜਾ ਮਾਤਾ, ਤੁਰਨ ਡਿਆ ਨਾ ਮੇਰੇ ਨਾਲ, ਬਸ ਆ ਜਾ, ਚਲਾ ਆ ਜਾ। ਤੇ ਭੈਣੇ ਇਹ ਮੈਂ ਲੈ ਕੇ ਚੱਲਿਆ ਵਾਂ ਬਸ। ਤੇ ਤੇਰੇ ਕੋਲ ਕੀ ਪਾਵਰ ਆ, ਤੂੰ ਇਹਦਾ ਬੰਦੇ ਨੂੰ ਰੱਖ ਸਕਦੀ ਆ?
ਲੈ ਜਾ ਤੂੰ, ਤੇਰੇ ਨਾਲ ਜਾਊਂਗਾ ਮੈਂ।
ਤੇਰੇ ਕੋਲ ਦਿਮਾਗੀ ਅਪਸੈਟ ਖੜਿਆ ਵਾ ਨਾ, ਮੈਂ ਉਹਦੇ ਥਰੂ ਕਾਰਵਾਈ ਕਰਵਾ ਸਕਦਾ ਮੈਂ।
ਬਾਬਾ ਮੈਂ
ਵੀ ਮੈਂਟਲੀ ਅਪਸੈਟ ਬੰਦਾ ਇਹਨਾਂ ਰੱਖਿਆ।
ਬਾਬਾ ਪੁੱਛ ਲਈ।
ਹਾਂ। ਮਾਤਾ, ਜੇ ਹੈਗਾ ਹੀ ਭਗਤ, ਇਹਨੂੰ ਮੈਂ ਕੀ ਪੁੱਛਾਂ? ਉਹ ਤੇ ਹੈਗਾ ਹੀ ਭਗਤ ਬੰਦਾ ਵਾ।
ਮੈਂ ਕਿਹਾ ਕਹਿ ਬਾਬਾ ਮੈਂ।
ਹੱਦ ਆ ਤੇਰੇ ਵਾਲੀ। ਚਲਾ ਭੈਣੇ ਮੇਰੀ, ਤੂੰ ਪਾਸੇ ਹੋ ਮੇਰੀ ਭੈਣ।
ਪੁੱਛ ਲੈ ਬਾਬਾ, ਮੈਂ ਕੁਛ ਨਹੀਂ।
ਯਾਰ ਭੈਣੇ, ਮੈਂ ਲੈ ਕੇ ਚੱਲਿਆ ਵਾਂ ਨਾ ਤੈਨੂੰ। ਹਾਂ, ਜਾਣਾ ਨਾ ਮੇਰੇ ਨਾਲ? ਚੱਲ ਇੱਧਰ ਆ।
ਲੈ ਮੋ ਨਹੀਂ।
ਓ ਯਾਰ, ਉਹ ਪੈਸੇ ਕਹਿੰਦੇ, ਪੈਸੇ ਲੈ ਗਿਆ ਮੈਨੂੰ ਇਹਨਾਂ। ਚੱਲ ਇੱਧਰ ਆ ਭੈਣੇ ਮੇਰੀ, ਮੈਂ ਫਿਰ ਪੁਲਿਸ ਸੱਦਾਂ ਇੱਥੇ, ਮੈਂ ਇੱਥੇ ਪੁਲਿਸ ਸੱਦਾਂ ਇੱਥੇ।
ਪੁਲਿਸ ਨੂੰ ਸੱਦ ਲੈ, ਪੁੱਛ ਲੈ, ਬੰਦਾ ਕਹੂਗਾ ਤੇ ਪੁਲਿਸ ਵਾਲੇ ਖੜੂਗੇ।
ਭੈਣੇ, ਫਿਰ ਮੈਂ ਇਹਦੀ ਥਰੂ ਨਹੀਂ, ਮੈਂ ਜਿਹੜਾ ਬੰਦੇ ਮੈਂ ਕਢਵਾਏ ਨਾ ਤੁਹਾਡੇ ਕੋਲੋਂ, ਮੈਂ ਉਹਨਾਂ ਦਾ ਕਰਕੇ ਕਾਰਵਾਈ ਕਰਾਉਣੀ ਤੁਹਾਡੇ ਤੋਂ। ਹੱਦ ਆ ਤੁਹਾਡੇ ਵਾਲੀ ਤੁਸੀਂ। ਚੱਲ ਇੱਧਰ ਭੈਣ ਮੇਰੀ, ਪਾਸੇ ਹੋ।
ਐਵੇਂ ਭੈਣਾਂ ਭੈਣਾਂ ਤੂੰ ਜਾਣਦੇ ਤੂੰ ਕਰ।
ਤੇ ਭੈਣੇ, ਇੱਧਰ ਆ ਜਾ, ਤੂੰ ਪਾਸੇ ਹੋ ਜਾ।
ਰਾਮੂ, ਤੂੰ ਜਾਣਾ।
ਹਾਂ, ਰਾਮੂ ਦਾ ਵਿਚਾਰੇ ਦਾ ਦਿਮਾਗ ਹੈਗਾ, ਦਿਮਾਗ ਹੁੰਦਾ ਤੁਹਾਡੇ ਕੋਲ ਰਹਿੰਦਾ। ਇੱਧਰ ਆ, ਚੱਲ ਮੇਰੇ ਨਾਲ। ਹਾਂ, ਝੋਲਾ ਮੈਂ ਲੈ ਲੂੰਗਾ, ਝੋਲਾ ਝੋਲਾ ਲੈ ਲੈਨੇ ਆ।
ਬੰਦਾ ਕਿੱਦਾਂ ਖਿਜੋਂ ਪਿਆ ਪਿਆ, ਪੁੱਛ ਕੇ ਪਿਆਰ ਨਾਲ ਖੜੋ, ਮੈਂ ਤੁਹਾਨੂੰ।
ਭੈਣੇ, ਇੰਨਾ ਮੇਰੇ ਨਾਲ ਮੁੰਡੇ ਨਹੀਂ ਲੜਦੇ ਜਿੰਨਾ ਤੂੰ ਲੜੀ ਜਾਂਦੀ ਆ ਮੇਰੇ ਨਾਲ।
ਮੈਂ ਕਿਹਾ ਪਿਆਰ ਨਾਲ ਪੁੱਛ ਕੇ ਖੜੋ, ਜਾਊਗਾ ਤੇ ਲੈ ਜਾ ਬਾਬਾ।
ਹਾਂ, ਝੋਲਾ ਕੋਈ ਨਹੀਂ, ਝੋਲਾ ਝੋਲਾ ਤੇਰਾ ਗੱਡੀ 'ਚ ਰੱਖ ਲਿਆ ਵਾ, ਗੱਡੀ 'ਚ ਰੱਖ ਲਿਆ ਵਾ।
ਨਹੀਂ ਰੱਖ ਲਿਆ, ਨਹੀਂ ਦਵਾ।
ਕਿੱਥੇ ਹੈ ਝੋਲਾ ਤੇਰਾ? ਚਲਾ, ਕਿੱਥੇ ਹੈ ਝੋਲਾ ਤੇਰਾ?
ਉਹਨੂੰ ਪੁੱਛ ਕੇ।
ਉਹ ਝੋਲਾ ਮੰਗਦਾ ਆਪਣਾ, ਕਿੱਥੇ ਹੈ ਝੋਲਾ? ਚਲਾ।
तू सोता कहाँ पे है?
अंदर।
आजा इधर आए, इधर आ। सोता कहाँ पे है ये दिखा।
अंदर, अंदर।
हैं?
अंदर हो, अंदर में।
हाँ, कहाँ पे है तेरा बैग? पकड़, पकड़, पकड़।
ਇੱਥੇ ਪਾਉਂਦੇ ਜਾਲਦੇ
ਆਹੋ, ਇਹਨਾਂ ਇੱਥੇ ਹੀ ਪੈਣਾ ਵਾ ਤੇ ਇਹਨਾਂ ਕੋਲ ਆਪਦਿਆਂ ਕੋਲ ਵੀ ਉਹੋ ਜਿਹੀ ਆ ਘਰ, ਹੁਣ ਕੀ ਕਰੇ?
ਜਾਣਾ ਉਹਨੇ ਯਾਰ।
ਆਹੋ ਜਾਣਾ ਵਾ ਤੇ ਉਹਦੇ ਝੋਲਾ ਫੜਦਾ ਫਿਰਦਾ ਆਪਣਾ। ਗੁਰਾ ਇੰਨੇ ਤੇ ਬੰਦੇ ਨਹੀਂ ਗੁਰਾ ਆਪਣੇ ਨਾਲ ਲੜਦੇ ਜਿੰਨਾ ਇਹ ਲੜੀ ਜਾਂਦੀ ਆ। ਸਰਵਣ, ਸਾਹਮਣੇ ਕੈਮਰਾ ਸਾਹਮਣੇ ਰੱਖ।
ਲਿਆ ਪੁੱਲੀ ਤੇਗ ਨਹੀਂ ਉਹਦੇ ਨਾਲ ਖੋਲਦੀ।
ਗੁਰਾ ਹੀ ਨਾ ਸਿਰ ਖਪਾਈ।
ਹਾਂਜੀ, ਭਜਾਇਆ।
ਆਹੋ, ਪਤਾ ਮੈਨੂੰ ਹੀ ਸਭ ਤੋਂ ਪਹਿਲਾਂ ਭਜਾਇਆ ਇਹਨੂੰ ਹੀਗਾ ਉਧਰ ਦੀ।
ਚੱਲ ਆ ਜਾ, ਲਿਆ ਫੜਾ ਦੇ, ਲੈ ਝੋਲਾ ਦੇ ਦੇ।
ਇਹਨਾਂ ਦਾ ਗੁਰਾ ਘਰ ਦੇ ਲੈਂਦਾ, ਆਪਦਾ ਐਡਰੈਸ ਦੱਸਦਾ।
ਚੱਲ ਆ ਜਾ।
ਚਲਾ ਜਾ।
ਚੱਲ ਪਾ ਜੁੱਤੀ ਪਾ।
ਚਲਾ ਜਾ। ਚਲਾ ਜਾ।
ਪੁੱਛ ਲੈ ਬੰਦੇ।
ਆ ਜਾ।
ਜ਼ਬਰਦਸਤੀ ਨਾਲ ਅਸੀਂ।
ਓਏ ਭੈਣੇ, ਉਹ ਝੋਲਾ ਫੜ ਲਿਆ, ਤੁਸੀਂ ਕਹਿੰਦੇ ਜਾਊਗਾ ਕਿ ਨਹੀਂ ਜਾਊਗਾ?
ਮੈਂ ਕਿਹਾ ਉਹ ਕਹੂੰਗਾ ਤਾਂ ਹੀ ਆ ਪੁੱਛਾਂ।
ਓਏ ਹਾਏ ਮੇਰੇ ਭੈਣੇ, ਹੁਣ ਤੂੰ ਸਾਈਨ ਕਰਾਉਣੇ ਇਹਦੇ।
ਸੈਂਡ ਕਿਉਂ ਕਰਾਣੇ ਮੈਂ ਤੁਹਾਡੇ ਤੋਂ?
ਹਾਂ, ਚਲਾ।
एक मिनट आएंगे तो।
ਲੈ ਕਹਿੰਦੇ ਕਿ ਮੈਂ ਲਾਉਂਗਾ।
ਭੈਣੇ ਕੋਈ ਗੱਲ ਨਹੀਂ ਤੈਨੂੰ ਭੈਣੇ, ਤੈਨੂੰ ਹੁਣ ਪੱਠੇ ਚ ਪਾਉਣੇ ਪੈਣੇ ਆ ਨਾ ਮੇਰੀ ਭੈਣ।
ਪੱਠੇ ਦੀ ਕੋਈ ਗੱਲ ਨਹੀਂ, ਪੱਠੇ ਮੈਂ ਅੱਗੇ ਨਹੀਂ ਬੰਦੀ ਰਹੀ, ਪੁੱਛ ਕੇ।
ਹਟ ਜਾ। ਮੇਰੇ ਭੈਣੇ, ਤੂੰ ਕੋਈ ਗੱਲ ਨਹੀਂ, ਤੂੰ ਰਹਿਣ ਦੇ ਫਿਰ। ਮੈਂ ਜੇ ਮੇਰੇ ਨਾਲ ਮੈਨੂੰ ਸਤਾਓਗੇ ਤੇ ਭੈਣੇ ਕੱਲ ਨੂੰ ਮੈਂ ਸਤਾਇਆ ਤੇ ਮੇਰਾ ਫਿਰ ਮੇਰਾ ਕਸੂਰ ਨਾ ਕੱਢੀ।
ਛੱਡਣਾ ਕੀ ਪਰ ਉਹ ਕਹਿੰਦਾ।
ਉਹ ਆਪੇ ਜਾ ਰਿਹਾ ਨਾ, ਆਪੇ ਜਾ ਰਿਹਾ ਨਾ। ਤੁਸੀਂ ਸਰਵਣਾ, ਤੁਸੀਂ ਦਗਾ ਤੁਸੀਂ ਬੱਸ ਤੇ ਨੂੰ। ਨਹੀਂ ਨਹੀਂ, ਇੱਥੋਂ ਇੱਥੋਂ ਆਪਾਂ ਕੋਈ ਗੱਲ ਹੀ ਕਰ ਲੈਂਦੇ ਹਾਂ, ਕੋਈ ਆਟੋ ਆਟੋ ਕਰ ਲੈਂਦੇ ਹਾਂ।
ਨਹੀਂ ਯਾਰ, ਗੱਡੀ 'ਚ ਬੋਲਣਾ ਦੂਜੀ 'ਚ।
ਆਹੋ, ਇਹਨਾਂ ਨੂੰ ਕਹਿੰਦੇ ਉੱਥੇ ਰੋਡ ਤੇ ਚੜਾ ਦਿੰਦੇ ਆਪਾਂ ਨੂੰ।
ਆ ਚੁੱਕ ਲਾ ਪਰਨਾ।
ਹਾਂ, ਇਹਦਾ ਵਜ੍ਹਾ ਕਰਕੇ ਵੀਰ, ਚਲੋ ਵਾਹਿਗੁਰੂ ਭਲਾ ਕਰੇ, ਅਸੀਂ ਲੈ ਲਈਏ ਹੁਣ ਵੱਡੀ ਗੱਡੀ।
ਝੋਲਾ ਗੱਡੀ 'ਚ ਪਾ ਦੀ।
ਹਾਂ, ਇਹਦੇ ਡਿੱਗੀ 'ਚ ਰੱਖ ਦੇ।
ਡਿੱਗੀ 'ਚ ਰੱਖ।
ਡਿੱਗੀ ਰੱਖ ਦੇ। ਚਲੋ ਵਾਹਿਗੁਰੂ ਭਲਾ ਕਰੇ। ਹਾਂ।
ਜਾ ਓਏ ਸਰਵਣ, ਉਹਨਾਂ ਨਾਲ ਬਹਿ ਤੂੰ।
ਤੁਸੀਂ ਬਾਬੇ ਇਦਾਂ ਕਰੋ, ਤੁਸੀਂ ਨਾ ਇਹਨਾਂ ਵੀਰਾਂ ਨੂੰ ਸਰਵਣ ਤੂੰ ਇਹ ਕੀ ਕਰੀਏ?
ਚੜਾ ਦਿੰਦੇ ਵੀ ਉੱਥੋਂ ਬੱਸੇ।
ਹਾਂ, ਤਿੰਨ ਨਹੀਂ, ਖੜ ਜਾ, ਆਪਾਂ ਕਿੰਨੇ ਜਣੇ ਆ?
ਬਾਬਾ, ਇਹਦਾ ਤਾਂ ਗਾਲੀ ਗੱਲ ਨਾ ਕਰੋ ਨਹੀਂ।
ਹਾਏ ਓ ਮੇਰੀ ਭੈਣੇ, ਜਾ ਮੇਰੀ ਭੈਣੇ, ਮੈਂ ਤੇਰਾ ਰੱਬ ਤੇਰਾ ਭਲਾ ਕਰੇ, ਤੂੰ ਮੇਰੀ ਭੈਣ ਚੱਲ ਜਾ ਉੱਥੇ।
ਮੈਂ ਵੀ ਤੁਹਾਨੂੰ ਪਾਈ ਗਈ, ਉਹ ਜਾਣਦੇ ਨਹੀਂ ਤੁਸੀਂ ਜ਼ਬਰਦਸਤੀ ਕਰਦੇ ਉਹਨਾਂ ਨੂੰ।
ਭੈਣੇ, ਉਹ ਆਪਣੇ ਜ਼ਬਰਦਸਤੀ ਵਾਲੇ ਦਾ ਪਤਾ ਲੱਗ ਜਾਂਦਾ ਹੁੰਦਾ ਮੇਰੀ ਭੈਣੇ, ਠੀਕ ਆ?
ਪਤਾ ਹੀ ਲੱਗਣਾ ਤੁਸੀਂ ਆਪ ਹੀ ਲੈਂਦਾ ਫੜ ਕੇ, ਫੜ ਕੇ ਲੈਂਦਾ।
ਹਾਂ। ਤੂੰ ਮੇਰੀ ਭੈਣ ਵਾ, ਮੈਂ ਨਾ ਮੇਰੀ ਭੈਣ ਮੇਰੇ ਨਾਲ ਬਹਿਸ, ਠੀਕ ਆ? ਭੈਣੇ, ਪਤਾ ਗੱਲ ਕੀ ਹੈ? ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ ਭੈਣੇ, ਤੂੰ ਮੇਰੀ ਦੁਸ਼ਮਣ ਨਹੀਂ ਕੋਈ ਹੈਗੀ। ਮੇਰੀ ਗੱਲ ਸੁਣ, ਇਹਦਾ ਪਰਿਵਾਰ ਲੱਭ ਕੇ ਮੈਨੂੰ ਘਰੇ ਛੱਡ ਆਉਣਾ ਇਹਦੇ।
ਤੂੰ ਉਹਦੀ ਵੀਡੀਓ ਬਣਾ ਕੇ ਲੈ ਕੇ ਤੈਨੂੰ ਲੱਭੂਗਾ, ਤੂੰ ਆ ਕੇ ਇਹਨੂੰ ਲੈ ਜੀ ਫਿਰ।
ਭੈਣੇ, ਫਿਰ ਮੇਰੀ ਗੱਲ, ਉਹਨਾਂ ਚਿਰ ਫਿਰ ਮੈਨੂੰ ਕੋਈ ਬੰਦਾ ਦੇ ਦਿਓ।
ਬੰਦੇ ਕੰਮ ਕਰਨੇ ਜਿਹੜੇ ਕਿੰਨੇ ਰਹਿਣਾ ਚਾਹੁੰਦੇ।
ਸਮਝਦੀ ਯਾਰ, ਸਮਝਦੀ ਕਿਉਂ ਨਹੀਂ ਮੇਰੀ ਭੈਣ?
ਬਾਬਾ, ਤੁਹਾਡੀ ਸਲਾਹ ਨਹੀਂ ਤੁਹਾਡੇ।
ਹਾਂ, ਨਹੀਂ ਬਾਬੇ, ਸਲਾਹ ਦੀ ਨਹੀਂ ਗੱਲ, ਇਹਨਾਂ ਦੇ ਤੇ ਘਰ ਲੱਭਣ ਡਏ ਆ।
ਤੁਸੀਂ।
ਜਿਹੜੇ ਦਿਮਾਗੀ ਸਹੀ ਆ, ਉਹਨਾਂ ਨੂੰ ਤੇ ਆਪਾਂ ਛੱਡ ਕੇ ਉਹ ਕਹਿੰਦੇ ਹੀ ਰਹਿਣਾ।
ਥੋੜਾ ਵੀ ਤੁਹਾਡੇ ਕੋਲ ਛਡਾ ਕੇ ਤੇ ਅਸੀਂ ਕੰਮਾਂ ਤੇ ਲਾ ਅਸੀਂ ਉਹਨਾਂ ਨੂੰ ਘਰ ਘੱਲਣਾ ਵਾ।
ਸਾਹਮਣੇ ਰੱਖ, ਸਾਹਮਣੇ ਰੱਖ।
ਇਹ ਵੀ ਕਹਿੰਦੇ ਹੀ ਮੈਂ ਨਹੀਂ ਜਾਣਾ ਮਹੀਨਾ।
ਵੀ ਜਿਹੜਾ ਬੰਦਾ ਰਹਿ ਉਹਨਾਂ ਦਾ ਬੰਦਾ ਉਹ
ਚਲੋ ਜੱਗੀ ਭਾਈ।
ਆਹਾਂ ਪੁੱਛਿਓ।
ਕੀ ਗਿਆ ਬਾਬਾ, ਕਰਾਇਓ ਗੱਲ ਭਲਾ ਕੀ, ਜੇ ਜਾਣਾ ਤਾਂ ਫਿਰ ਥੋੜਾ।
ਬਾਬੇ, ਮੈਂ ਤੇ ਲੈ ਲਿਆ ਵਾ ਆਵੇ।
ਰਾਜੂ, ਰਹਿਣਾ ਜਾਣਾ ਜਾਣਾ ਹੈ ਜਾਣਾ।
ਬਾਬੇ, ਉਹ ਆ ਭਗਤ ਬੰਦਾ, ਭਗਤ ਬੰਦੇ ਦੀ ਆਪਾਂ ਨਹੀਂ ਕੁਝ ਵੀ ਲੈ ਸਕਦੇ ਗਰੰਟੀ।
ਉਹ ਜਾਣਾ ਹੈ।
ਬਸ ਠੀਕ ਹੈ ਨਾ?
ਆਂਦਾ ਇੱਕ ਮਹੀਨਾ ਰਹੂੰਗਾ।
ਉਹ ਕਹਿੰਦਾ ਇੱਕ ਮਹੀਨਾ ਇਹਨਾਂ ਕੋਲ ਰਹੂੰਗਾ, ਬਾਅਦ ਚ ਮੈਂ ਆ ਜਾਊਂਗਾ।
ਨਹੀਂ।
ਯਾਰ, ਉਹ ਦਿਮਾਗ ਨਹੀਂ ਸਹੀ ਨਹੀਂ ਬਾਬਾ ਜੀ।
ਨਹੀਂ, ਉਹ ਸਹੀ ਹੈ, ਚੰਗਾ ਭਲਾ ਸਹੀ ਗੁਣ ਦਾਰੂ ਪੀਂਦਾ।
ਭੈਣੇ, ਫਿਰ ਮੈਂ ਪੁਲਿਸ ਲਿਆ ਕੇ ਲਿਆਵਾਂ, ਫਿਰ ਉਹ ਪੁਲਿਸ ਦੱਸ ਦੂਗੀ ਵੀ ਇਹ ਚੰਗਾ ਭਲਾ ਵਾ ਕਿ ਕਿੱਦਾਂ ਵਾ। ਫਿਰ ਇਹਦਾ ਪਰਿਵਾਰ ਦੱਸੂਗਾ ਇਹ ਚੰਗਾ ਭਲਾ ਕਿ ਕਿੱਦਾਂ। ਹੁਣ ਭੈਣੇ, ਮੇਰੇ ਨਾਲ ਸਿਰ ਖਪਾਈ ਕੀਤੀ, ਮੈਂ ਪੁਲਿਸ ਸੱਦ ਲੈਣੀ ਉੱਥੇ।
ਸਾਰਾ ਅਸੀਂ ਸਿਰ ਖਵਾਈ ਗਾਣੋ ਕਰਨੀ ਬਾਬਾ ਜੀ ਤੁਹਾਡੇ ਨਾਲ ਕੋਈ ਨਾ। ਮੈਂ ਕਹਿਣ ਡਿਆ ਮੈਂ ਇੱਕ ਬਾਬਾ ਰਹੂੰ ਤੇ ਤੁਸੀਂ ਉਹ ਕਹਿੰਦੇ ਕੰਨੀ ਮਰਜ਼ੀ।
ਨਹੀਂ ਰਹੇਗਾ ਰਾਜੂ।
ਮੈਂ ਨਾ ਐਡਜਸਟ ਕਰ ਹੀ ਲਈ ਆਪਾਂ। ਸਰਵਣ, ਬਹਿ ਇੱਥੇ, ਇਹਨਾਂ ਨੂੰ ਇੱਥੇ ਦੋ ਛੱਡ ਆਉਂਦੇ ਆ। ਤੂੰ ਇਦਾਂ ਕਰ ਸਰਵਣ, ਤੂੰ ਇਦਾਂ ਕਰ, ਗੱਡੀ 'ਚ ਬਹਿ ਕੇ ਨਾ ਤੂੰ ਚੱਲ ਮੱਲਾਂ ਵਾਲ ਉੱਥੇ ਸੜਕ ਤੇ ਖਲੋ, ਮੈਂ ਇਹਨਾਂ ਨੂੰ ਘਰੇ ਛੱਡ ਕੇ। ਓਏ, ਤੈਨੂੰ ਇਹ ਤਾਰ ਦੇਣਗੇ, ਤੁਹਾਨੂੰ ਦੋਵਾਂ ਨੂੰ ਉਹ ਤਾਰ ਦੇਣਗੇ।
ਆਸ਼ੀਰਵਾਦ ਤਾਰ ਦੇਣਗੇ।
ਠੀਕ ਹੈ ਨਾ? ਬਈ ਇਹਨਾਂ ਨੂੰ ਨਾਲ ਲੈ ਜਾ, ਇਹਨਾਂ ਵੱਲੇ ਹੀ ਜਾਣਾ ਵਾ, ਇਹਨਾਂ ਨੂੰ ਉੱਥੇ ਤਾਰ ਦੇ। ਚੱਲ, thank you ਭਰਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਫਿਰ ਭਾਈ ਜੀ।
ਹਾਂ ਬਾਬੇ, ਉਹ ਮੰਨੀ ਦਾ ਹੁੰਦਾ ਮੇਰੇ ਭਰਾ। ਪਤਾ ਕੀ ਆ, ਮੈਂ ਪਰਿਵਾਰ ਲੱਭ ਕੇ ਮੈਂ ਲੈ ਆਉਣਾ ਵਾ। ਜੇ ਪਰਿਵਾਰ ਕਹਿ ਦੂਗਾ ਮੇਰੇ ਲਈ ਭਾਵੇਂ ਸਾਰੀ ਉਮਰ ਰੱਖ ਲਿਓ। ਠੀਕ ਹੈ ਜੀ।
ਬਾਬਾ, ਹੁਣ ਤੁਸੀਂ ਵੀਡੀਓ ਤੇ ਬਣਾਈ, ਮੈਂ ਨਾ ਤੁਸੀਂ ਫੇਰ ਕੰਮ ਚਾਹੀਦਾ ਸੀ, ਕੋਈ ਨੂੰ ਲਗਾਉਣਾ ਥੋੜਾ ਵਾ।
ਨਹੀਂ, ਕੋਈ ਗੱਲ ਨਹੀਂ, ਧੰਨਵਾਦ ਜੀ ਤੁਹਾਡਾ।
ਵੀਡੀਓ ਤੁਹਾਡੇ ਤੋਂ ਬਣੀ ਆ, ਲੁਕਾਉਣ ਵਾਲੀ ਗੱਲ ਹੀ।
ਓਏ ਨਹੀਂ ਮੇਰੀ ਭੈਣੇ, ਤੂੰ ਵੀ ਨਾ, ਤੂੰ ਵੀ ਮੇਰੀ ਵੀ ਮਾਂ ਵਾ।
ਉਹ ਨਹੀਂ ਨਹੀਂ।
ਹਾਂ, ਤੂੰ ਬਹੁਤ ਕੱਬੀ ਆ ਤੂੰ। ਜੇ ਬੰਦਾ ਹੁੰਦਾ ਤੂੰ ਜਾਂ ਮੇਰਾ ਸਿਰ ਪੜ ਦੇਣਾ ਸੀ ਜਾਂ ਮੈਂ ਤੇਰਾ ਪੜ ਦੇਣਾ ਸੀ।
ਸਿਰ ਪਾੜ, ਸਿਰ ਦੀ ਕਿਹੜੀ ਗੱਲ ਆ, ਪਾੜਨਾ ਸਿਰ।
ਆ ਬਹਿ ਜਾ, ਬਹਿ ਜਾ।
ਪਤਾ ਕੀ, ਅਸੀਂ ਤੁਹਾਡੇ ਨਾਲ ਕੋਈ ਇਹ ਥੋੜਾ ਕਹਿਣਾ। ਯੋ ਸਿੱਧੋ ਜਿਹੜਾ ਕੰਮ ਵਾਲਾ ਹੋ ਜੱਟੀ।
ਵੇਖ ਲਓ, ਤੁਹਾਨੂੰ ਕੰਮ ਵਾਲੇ ਦੀ ਪਈ ਆ, ਇਹ ਨਹੀਂ ਪਤਾ ਵੀ ਕਿਸੇ ਦਾ ਬੱਚਾ ਅੱਜ ਘਰੇ ਚੱਲ ਜੂ।
ਨਹੀਂ, ਆ ਜਿਹੜਾ ਆਹ ਦੂਜਾ ਵਾ, ਇਹ ਤੇ ਬਾਬਾ ਚੰਗਾ ਭਲਾ ਵਾ।
ਬਾਬੇ, ਕੋਈ ਗੱਲ ਨਹੀਂ, ਚਲ ਆ ਜਾ, ਆ ਜਾ ਸਰਵਣ। ਉਹਨੂੰ ਗੁਰਾ ਜੀ ਨੂੰ ਕੁਛ ਹੁੰਦਿਆ ਮੇਰਾ ਬੰਦਾ ਗੁਰਾ, ਉਹ ਬੀਬੀ ਕਿੱਦਾਂ ਰੌਲਾ ਪਾਉਣ ਡਈ ਆ। ਸੰਗਤ ਜੀ, ਅੱਜ ਅਸੀਂ ਆਏ ਸੀਗੇ ਅੰਮ੍ਰਿਤਸਰ ਦਾ ਏਰੀਆ ਵਾ, ਇਹ ਏਰੀਆ ਕਿਹੜਾ ਸੀਗਾ? ਅਮਰਕੋਟ। ਅਮਰਕੋਟ ਆਏ ਸੀਗੇ ਤੇ ਵੇਖ ਲਓ ਕਿੱਦਾਂ ਦੇ ਇਹ ਲੋਕ ਵਾ। ਇਹ ਕਹਿਣ ਡਿਆ ਕਿ ਸਾਨੂੰ ਬੰਦਾ ਦੇ ਦਿਓ, ਮਹੀਨਾ ਮਹੀਨਾ ਹਜੇ ਰੱਖ ਲੈਣ ਦਿਓ, ਸਾਡੇ ਕੰਮ ਦਾ ਜ਼ੋਰ ਵਾ। ਪਰ ਇਹ ਨਹੀਂ ਇਹਨਾਂ ਨੂੰ ਹੈਗਾ ਕਿ ਸਾਡਾ ਇਹਨਾਂ ਦਾ ਕੋਈ ਬੱਚਾ ਜਿਹੜਾ ਵਾ, ਜਿਹੜਾ ਘਰੋਂ ਬੇਘਰ ਹੋ ਗਿਆ, ਉਹਨਾਂ ਦਾ ਪਰਿਵਾਰ ਲੱਭ ਜੂਗਾ। ਇਹਨਾਂ ਨੂੰ ਇਹ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ। ਸੋ ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੇ ਬੱਚਿਆਂ ਦੇ ਪਰਿਵਾਰ ਲੱਭ ਜਾਣ। ਚਲੋ ਪਰਿਵਾਰ ਤੇ ਆਪਾਂ ਨੂੰ, ਮੈਂ ਤੁਹਾਨੂੰ ਕਿਹਾ ਵਾ ਕਿ ਆਪਣੇ ਕੋਲ ਵੀਰ ਹੈਗਾ ਵਾ ਤੇ ਉਹ ਆਪਣਾ ਐਡਰੈਸ ਲੱਭ ਦਿੰਦਾ ਵਾ, ਪਰ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰਿਓ ਤਾਂ ਜੋ ਜਿਹੜਾ ਇੱਕ ਬੱਚਾ ਗਵਾਚਾ ਵਾ, ਜਿਹਦਾ ਅੱਜ ਉਹਨਾਂ ਵਿਚਾਰਿਆਂ ਨੂੰ ਮੂੰਹ ਲਟਕਾ ਕੇ ਘਰੇ ਵਾਪਸ ਜਾਣਾ ਪੈ ਰਿਹਾ ਵਾ, ਜਿਨ੍ਹਾਂ ਦਾ ਅੱਜ ਦਾਦਾ ਆਇਆ ਸੀਗਾ, ਅੱਜ ਭਰਾ ਆਇਆ ਸੀਗਾ, ਅੱਜ ਰਿਸ਼ਤੇਦਾਰ ਆਏ ਸੀਗੇ ਮੇਰੇ ਨਾਲ, ਸੋ ਉਹਨਾਂ ਦਾ ਬੱਚਾ ਫਿਲਹਾਲ ਹਜੇ ਤੱਕ ਸਾਨੂੰ ਲਾਪਤਾ ਵਾ, ਮਿਲਿਆ ਨਹੀਂ ਆ। ਸੋ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰਿਓ ਤਾਂ ਜੋ ਉਹ ਬੱਚੇ ਦੀ ਵੀ ਕੋਈ ਦੱਸ ਧੁੱਖ ਨਿਕਲੇ ਆਪਾਂ ਨੂੰ। ਧੰਨਵਾਦ ਜੀ।